ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਹੋਵੋਗੇ। ਹਾਂਜੀ, ਹੁਣ ਗੱਲ ਕਰਨ ਲੱਗੇ ਹਾਂ ਆਪਾਂ ਐਕਸ ਸਰਵਿਸਮੈਨ ਵੈਲਫੇਅਰ ਕਮੇਟੀ ਪਿੰਡ ਰੱਲਾ ਤੇ ਜ਼ਿਲ੍ਹਾ ਮਾਨਸਾ। ਮਾਨਸਾ ਦੇ ਐਕਸ ਸਰਵਿਸਮੈਨ ਨੇ ਜਿਹੜੇ, ਇਹ ਬਹੁਤ ਜ਼ਿਆਦਾ ਰੁੱਝੇ ਹੋਏ ਸੀ ਵੋਟਾਂ ਦੇ ਵਿੱਚ। ਉਸ ਰੁਝੇਵੇਂ ਦੇ ਵਿੱਚੋਂ ਕਾਫੀ ਟਾਈਮ ਤੋਂ ਬਾਅਦ ਮੌਕਾ ਮਿਲਿਆ ਤੇ ਦਫ਼ਤਰ ਦੇ ਵਿੱਚ ਸਫਾਈ ਕਰਨ ਆ ਗਏ ਨੇ ਜੀ। ਹਾਂਜੀ, ਸਫਾਈ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਅਹਿਮ ਹਿੱਸਾ ਹੈ। ਸਫਾਈ ਬਿਨਾਂ ਵਾਤਾਵਰਨ ਹੈ, ਉਹ ਵੀ ਬਹੁਤ ਦੂਸ਼ਿਤ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਉਹ ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਕੁੱਤਾ ਵੀ ਹੈ ਜਿਹੜਾ ਉਹ ਪੂਛ ਮਾਰ ਕੇ ਬਹਿੰਦਾ ਹੈ। ਹਾਂਜੀ, ਇਹ ਕਹਾਵਤ ਸੱਚ ਹੈ। ਫੌਜੀ ਵੈਸੇ ਹੀ ਸਫਾਈ ਦੇ ਬਹੁਤ ਜ਼ਿਆਦਾ ਹੱਕ ਦੇ ਵਿੱਚ ਹੁੰਦੇ ਨੇ। ਹੁਣ ਇੱਥੇ ਅਸੀਂ ਇੱਕ ਸਫਾਈ ਕਰਨ ਲੱਗੇ ਹਾਂ ਦਫ਼ਤਰ ਦੇ ਵਿੱਚ। ਸਫਾਈ ਕਰਨ ਦਾ ਇੱਕ ਖਾਸ ਮੇਨ ਮੋਟਿਵ ਵੀ ਹੈ, ਜੋ ਕਿ ਨਵੀਂ ਬਣਾਈ ਹੋਈ ਪੰਚਾਇਤ ਹੈ ਜਿਹੜੀ ਪਿੰਡ ਰੱਲਾ ਜ਼ਿਲ੍ਹਾ ਮਾਨਸਾ ਦੀ, ਉਹਦਾ ਇੱਕ ਸਨਮਾਨ ਕਰਨ ਵਾਸਤੇ ਇਸ ਤਰ੍ਹਾਂ ਇਸ ਚੀਜ਼ ਨੂੰ, ਦਫ਼ਤਰ ਨੂੰ ਜਿਹੜਾ ਪੂਰਾ ਸ਼ਿੰਗਾਰਿਆ ਜਾ ਰਿਹਾ ਹੈ। ਸਫਾਈ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਫਾਈ ਜ਼ਿੰਦਗੀ ਦਾ ਬਹੁਤ ਵੱਡਾ ਅਹਿਮ ਹਿੱਸਾ ਹੁੰਦਾ ਹੈ। ਬਾਈ ਜਗਦੇਵ ਸਿੰਘ ਜੀ ਨੇ ਇਹ ਫੀਟਰ ਲੈ ਕੇ ਆਏ ਸੀ ਨਵਾਂ, ਤੇ ਪਹਿਲੀ ਵਾਰ ਇਹ ਜਿਹੜਾ ਦਫ਼ਤਰ ਦੇ ਵਿੱਚ ਪ੍ਰਵੇਸ਼ ਹੋਇਆ। ਲਓ ਜੀ, ਗਰਾਊਂਡ ਹੈ ਜਿਹੜਾ ਬਿਲਕੁਲ ਕਲੀਨ ਹੋ ਚੁੱਕਿਆ। ਤੁਸੀਂ ਪਹਿਲਾਂ ਵੀ ਦੇਖਿਆ ਸੀ, ਬਹੁਤ ਬੁਰਾ ਹਾਲ ਸੀ, ਢੇਰੀਆਂ ਸਾਰੀਆਂ ਚੱਕ ਦਿੱਤੀਆਂ ਤੇ ਸਫਾਈ ਹੈ ਜਿਹੜੀ ਉਹ ਬਿਲਕੁਲ ਨੀਟ ਐਂਡ ਕਲੀਨ ਹੋ ਗਿਆ ਦਫ਼ਤਰ ਆਪਣਾ। ਤੇ ਹੁਣ ਸਾਰੇ ਵਿਰਾਜਮਾਨ ਹੋ ਰਹੇ ਆ, ਤਿਆਰ ਹੋਣ ਵਾਸਤੇ ਜਾ ਰਹੇ ਹਾਂ ਤੇ ਹੁਣ ਆਪਾਂ ਜਿਹੜੀ ਪਾਰਟੀ ਦੀ ਸ਼ੁਰੂਆਤ ਹੈ ਉਹ ਕਰਾਂਗੇ, ਚਲਾਉਂਦੇ ਹਾਂ। ਹੁਣ ਪਾਣੀ ਹੈ ਜਿਹੜਾ ਉਹ ਸਾਰਾ ਤਰੌਂਕਿਆ ਗਿਆ ਹੈ। ਤਰੌਂਕਣ ਤੋਂ ਬਾਅਦ ਜਿਹੜਾ ਇਹ ਦਫ਼ਤਰ ਹੈ ਉਹ ਵੀ ਅੰਦਰੋਂ ਬਿਲਕੁਲ ਸਾਫ਼ ਸੁਥਰਾ ਕਰ ਦਿੱਤਾ ਹੈ। ਬਾਈ ਹਰਜਿੰਦਰ ਸਿੰਘ ਜੀ ਕਹਿੰਦੇ, ਜਾ ਰਹੇ ਹਾਂ ਵੀਰੇ, ਮੱਝਾਂ ਨੂੰ ਕੱਖ ਵੀ ਪਾਉਣੇ ਆ, ਪਾ ਕੇ ਜਲਦੀ ਫਿਰ ਪਹੁੰਚਦੇ ਹਾਂ। ਨਾਲ ਹੀ ਪ੍ਰਧਾਨ ਸਰਦਾਰ ਜਗਦੇਵ ਸਿੰਘ ਦਨਾਗਲ ਜੀ ਰਾਏ ਮਸ਼ਵਰਾ ਕਰਦੇ ਨੇ। ਦਫ਼ਤਰ ਅੰਦਰੋਂ ਬਿਲਕੁਲ ਸਾਫ਼ ਸੁਥਰਾ, ਸਾਫ਼ ਸਫਾਈ ਕਰ ਦਿੱਤੀ ਹੈ। ਆਜੋ ਫਿਰ ਪਹੁੰਚਦੇ ਹਾਂ ਪਾਰਟੀ ਵੱਲ, ਦਿੰਦੇ ਹਾਂ ਧਿਆਨ।
ਜਿਹੜੇ ਸਾਰੇ ਨੁਮਾਇੰਦੇ ਨੇ, ਸੱਦਾ ਪੱਤਰ ਦਿੱਤਾ ਸੀ ਗਰੁੱਪ ਮੈਂਬਰਾਂ ਨੂੰ, ਪੰਚਾਇਤ ਮੈਂਬਰਾਂ ਨੂੰ ਤੇ ਹੋਰ ਮੋਹਤਬਰ ਸੱਜਣਾਂ ਨੂੰ, ਤੇ ਸਾਰੇ ਬਿਰਾਜਮਾਨ ਨੇ ਜਿਹੜੇ ਉਹ ਦਫ਼ਤਰ ਦੇ ਵਿੱਚ ਹੋ ਚੁੱਕੇ ਨੇ। ਪਹੁੰਚ ਗਈਆਂ ਨੇ ਸੰਗਤਾਂ ਹੁੰਮ ਹੁਮਾ ਕੇ। ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਇਸ ਤਰ੍ਹਾਂ ਪੰਚਾਇਤ ਦਾ ਜਿਹੜਾ ਸਨਮਾਨ ਹੈ, ਉਹ ਪਹਿਲੀ ਵਾਰ ਹੋਇਆ ਹੋਊਗਾ, ਜਿਹੜੇ ਕਿ ਡਿਫੈਂਸ ਗੌਰਮੈਂਟ ਦੇ ਮੁਲਾਜ਼ਮਾਂ ਨੇ ਇੰਨੇ ਉਤਸ਼ਾਹ ਦੇ ਨਾਲ ਇੰਨਾ ਮਾਣ ਕੀਤਾ ਹੈ, ਹਾਰਾਂ ਦੇ ਨਾਲ ਸਵਾਗਤ ਕੀਤਾ ਹੈ, ਜੀ ਆਇਆਂ ਨੂੰ ਆਖਿਆ ਦਫ਼ਤਰ ਦੇ ਵਿੱਚ, ਬਹੁਤ ਬਹੁਤ ਜਿਹੜੀਆਂ ਉਹ ਵਧਾਈਆਂ ਦਿੱਤੀਆਂ ਨੇ। ਇੱਥੇ ਬਹੁਤ ਜ਼ਿਆਦਾ ਨੁਮਾਇੰਦੇ ਨੇ ਜਿਹੜੇ ਉਹ ਪਹੁੰਚੇ ਨੇ ਤੇ ਪਹੁੰਚ ਚੁੱਕੇ ਨੇ ਸਾਡੇ ਨਵ ਬਣੇ ਸਰਪੰਚ ਸਰਦਾਰ ਹਰਭਜਨ ਸਿੰਘ ਚਹਿਲ ਜੀ। ਇਸ ਵਿਸ਼ੇ ਦੇ ਉੱਤੇ ਬਾਈ ਬਲੌਰ ਸਿੰਘ ਜੀ, ਜਿਹੜੇ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਕਮੇਟੀ ਦੇ ਪ੍ਰਧਾਨ ਨੇ, ਬਹੁਤ ਸੁਚੱਜੇ ਢੰਗ ਦੇ ਨਾਲ ਉਹ ਕੰਮ ਨੂੰ ਜਿਹੜਾ ਚਲਾ ਰਹੇ ਨੇ। ਤੇ ਹੁਣ ਸਾਰੇ ਜਿਹੜੇ ਸਰੋਤੇ ਨੇ ਪਹੁੰਚ ਗਏ ਨੇ। ਪਹੁੰਚੇ ਹੋਏ ਸੱਜਣਾਂ ਦਾ ਅਤੀਤ ਤਹਿ ਦਿਲੋਂ ਧੰਨਵਾਦ ਕੀਤਾ ਸਾਡੇ ਪ੍ਰਧਾਨ ਸਰਦਾਰ ਜਗਦੇਵ ਸਿੰਘ ਦੁਨਾਗਲ ਜੀ ਨੇ। ਜੀ ਆਇਆਂ ਨੂੰ ਆਖਿਆ ਤੇ ਨਵੀਂ ਬਣੀ ਹੋਈ ਪੰਚਾਇਤ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ। ਚੰਗੇ ਕੰਮ ਕਰਨ ਲਈ ਅੱਗੇ ਉਤਸ਼ਾਹ ਕੀਤਾ ਕਿ ਚੰਗੇ ਕੰਮ ਕਰੋਗੇ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਜੋੜਾਂਗੇ, ਜਿਹੀ ਜਿਹੀ ਡਿਊਟੀ ਦਿਓਗੇ ਅਸੀਂ ਡਿਊਟੀ ਵੀ ਕਰਾਂਗੇ। ਤੇ ਲੇਕਿਨ ਪਿੰਡ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਹਿਲਾਂ ਦਫ਼ਤਰ ਦੇ ਵਿੱਚ ਸਫਾਈ ਕਰੀਏ ਤੇ ਫੌਜੀ ਦਾ ਪਹਿਲਾ ਇਹ ਖਾਸ ਅਹਿਮ ਰੋਲ ਹੁੰਦਾ ਸਾਫ਼ ਸੁਥਰਾ ਖੁਦ ਰਹਿਣਾ ਤੇ ਸਾਫ਼ ਸੁਥਰੀ ਜਗ੍ਹਾ ਰੱਖਣੀ, ਇਹ ਬਹੁਤ ਵੱਡਾ ਰੋਲ ਹੈ ਜਿਹੜਾ ਅਦਾ ਕਰਦੇ ਹੁੰਦੇ ਆ। ਇਸ ਚੀਜ਼ ਦਾ ਸਾਰੇ ਜਿਹੜੇ ਜਾਣੂ ਆਪਾਂ। ਤੇ ਪ੍ਰਧਾਨ ਜੀ ਨੇ ਇਸ ਗੱਲਾਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਿਆ ਤੇ ਕਿਹਾ ਕਿ ਵੀ ਪਿੰਡ ਦੇ ਵਿੱਚ ਕੰਮ ਹੈ ਜਿਹੜੇ ਉਹ ਬਹੁਤ ਸੁਚੱਜੇ ਢੰਗ ਨਾਲ ਹੋਣੇ ਚਾਹੀਦੇ ਨੇ। ਇਹ ਪਹਿਲੀ ਪੰਚਾਇਤ ਹੈ ਜਿਹਦਾ ਅਸੀਂ ਇਸ ਤਰ੍ਹਾਂ ਸਨਮਾਨ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਪੰਜਾਬ ਭਰ ਦੇ ਵਿੱਚ ਇਹ ਨੇ ਸਾਡੇ ਪਿੰਡ ਦੇ ਬਣੇ ਹੋਏ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ।
ਜੋ ਕਿ ਆਪਣੇ ਬਿਲਕੁਲ ਰੂਬਰੂ ਹੋ ਰਹੇ ਨੇ। ਸਾਰਿਆਂ ਨੂੰ ਜੀ ਆਇਆਂ ਆਖਿਆ। ਫੁੱਲਾਂ ਦਾ ਹਾਰ ਹੈ ਜਿਹੜਾ ਸਾਡੇ ਸੀਨੀਅਰ ਸਰਦਾਰ ਸਾਹਿਬਾਨ ਹੁੰਦੇ ਨੇ, ਜਿਵੇਂ JCO ਸਾਹਿਬਾਨ ਹੁੰਦੇ ਨੇ, ਤੇ ਇਹਨਾਂ ਨੇ ਸਾਰਿਆਂ ਦਾ ਜੀ ਆਇਆਂ ਆਖਿਆ ਤੇ ਸਭ ਨੂੰ ਜਿਹੜਾ ਫੁੱਲਾਂ ਦਾ ਹਾਰ ਹੈ ਉਹ ਗਲ ਦੇ ਵਿੱਚ ਪਾਇਆ ਤੇ ਬਹੁਤ ਬਹੁਤ ਜਿਹੜੀਆਂ ਉਹ ਵਧਾਈਆਂ ਦਿੱਤੀਆਂ ਨੇ। ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ ਇੰਨਾ ਸਨਮਾਨ ਮਿਲਣਾ। ਇਹ ਇੱਕ ਮਾਣ ਕਰਕੇ ਕੰਮ ਕੀਤਾ ਜਾਂਦਾ ਵੀ ਯਾਰ ਸਾਨੂੰ ਤੁਹਾਡੇ ਉੱਪਰ ਨਾਜ਼ ਹੈ, ਮਾਣ ਹੈ ਸਾਨੂੰ, ਤੁਸੀਂ ਇੱਕ ਪਿੰਡ ਦੀ ਨੁਹਾਰ ਬਦਲੋਗੇ। ਇਸੇ ਆਸ ਨੂੰ ਲੈ ਕੇ ਅਸੀਂ ਜਿਹੜਾ ਇਹ ਤੁਹਾਡਾ ਸਪੈਸ਼ਲ ਸਨਮਾਨ ਕਰ ਰਹੇ ਹਾਂ, ਤੁਹਾਡੀ ਸਪੈਸ਼ਲ ਜੀ ਆਇਆਂ ਕਹਿ ਰਹੇ ਹਾਂ। ਤੇ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਭੋਲਾ ਜੀ ਤੇ ਰੂਪ ਸਿੰਘ ਲੱਦੜ ਇਹ ਵੀ ਪਹੁੰਚੇ ਨੇ। ਇਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਜਿਹੜਾ ਗਰੁੱਪ ਨੇ ਧੰਨਵਾਦ ਕੀਤਾ ਨਿੱਕੇ ਜਿਹੇ ਸੱਦੇ ਆਉਣ ਤੋਂ। ਇਹ ਨੇ ਸਾਡੇ ਉਹ ਚਿਹਰੇ, ਨਵੀਂ ਪੰਚਾਇਤ, ਜਿਹਤੋਂ ਪਿੰਡ ਨੂੰ ਬਹੁਤ ਜ਼ਿਆਦਾ ਵੱਡੀਆਂ ਉਮੀਦਾਂ ਨੇ ਤੇ ਹੋਣ ਵੀ ਕਿਉਂ ਨਾ। ਤੇ ਇਹ ਨੇ ਸਾਡੇ ਉਸ ਤੋਂ ਬਾਅਦ ਬੁਲਾਰੇ ਨੇ ਤੇ ਇਹਨਾਂ ਨੇ ਵੀ ਆਪਣਾ ਜਿਹੜਾ ਉਹ ਦਿਲ ਦੀਆਂ ਗੱਲਾਂ ਆਖੀਆਂ ਵੀ ਜਿਹੜਾ ਨਸ਼ਾ ਹੈ ਉਹ ਪਿੰਡ ਦੇ ਵਿੱਚੋਂ ਬਿਲਕੁਲ ਖਤਮ ਹੋਣਾ ਚਾਹੀਦਾ ਹੈ। ਸਾਡੀ ਜਨਰੇਸ਼ਨ ਹੈ ਜਿਹੜੀ ਉਹ ਨਵ ਜੰਮੀ ਤੇ ਹੋਰ ਜਵਾਨ ਹੈ ਜਿਹੜੇ ਉਹ ਨਸ਼ੇ ਤੋਂ ਦੂਰ ਰਹਿਣ ਤੇ ਉਹਨਾਂ ਲਈ ਨਸ਼ੇ ਵਾਸਤੇ ਵੀ ਇਹਨਾਂ ਨੇ ਪ੍ਰੇਰਿਤ ਕੀਤਾ ਸਾਡੇ ਸਰਦਾਰ ਬਲੌਰ ਸਿੰਘ ਦਿਓਲ ਨੇ, ਕਿਉਂਕਿ ਇਹ ਕਮੇਟੀ ਦੇ ਪ੍ਰਧਾਨ ਜੀ ਵੀ ਨੇ। ਤੇ ਨਾਲ ਨਾਲ ਇਹਨਾਂ ਨੇ ਬਹੁਤ ਜਿਹੜੀਆਂ ਗੱਲਾਂ ਪਿੰਡ ਦੇ ਵਿੱਚ ਹੋਰ ਕੰਮ ਪੈਂਡਿੰਗ ਪਏ ਨੇ, ਉਹਨਾਂ ਬਾਰੇ ਵੀ ਜਾਣੂ ਕਰਵਾਇਆ ਪੰਚਾਇਤ ਨੂੰ। ਤੇ ਐਸੇ ਤਰ੍ਹਾਂ ਹੋਰ ਸਭ ਨੂੰ ਮੌਕਾ ਦਿੱਤਾ ਬੋਲਣ ਦਾ ਤੇ ਅਲੱਗ-ਅਲੱਗ ਬੁਲਾਰਿਆਂ ਨੇ ਆਪੋ ਆਪਣੀਆਂ ਜਿਹੜੀਆਂ ਉਹ ਦਿਲ ਦੀਆਂ ਗੱਲਾਂ ਆਖੀਆਂ ਨੇ। ਤੇ ਨਾਲ ਹੀ ਸਰਦਾਰ ਬਲੌਰ ਸਿੰਘ ਜੀ ਨੇ ਸਾਡੇ ਦਿੱਲੀ ਵਾਲੇ ਸੂਬੇਦਾਰ ਸਾਹਿਬ ਨੂੰ ਵੀ ਚੰਦ ਮਿੰਟ ਆਪਣੇ ਦਿਲ ਦੀਆਂ ਗੱਲਾਂ ਕਹਿਣ ਦਾ ਮੌਕਾ ਦਿੱਤਾ। ਇਹਨਾਂ ਨੇ ਵੀ ਆਪਣੇ ਸੈਨਾ ਦੇ ਪ੍ਰਤੀ, ਸਫਾਈ ਦੇ ਪ੍ਰਤੀ ਤੇ ਜਾਗਰਿਤ ਕਰਵਾਇਆ। ਉਸ ਤੋਂ ਬਾਅਦ ਸਾਡੇ ਬੁਲਾਰੇ ਹੋਏ ਸਰਦਾਰ ਸੌਦਾਗਰ ਸਿੰਘ ਜੀ, ਜੋ ਕਿ ਪਿੰਡ ਦੇ ਵਿੱਚ ਸਿਸਟਮ ਨੂੰ ਚਲਾਉਣ ਵਾਸਤੇ ਫੌਜ ਵਾਸਤੇ ਤੇ ਹੋਰ ਮੁਲਾਜ਼ਮਾਂ ਨੂੰ ਔਕੜਾਂ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਕਿਸ ਤਰ੍ਹਾਂ ਹੁੰਦਾ ਹੈ, ਉਹਦੇ ਬਾਰੇ ਚਾਨਣ ਪਾਇਆ। ਤੇ ਨਾਲ ਹੀ ਸਾਡੇ ਸਰਪੰਚ ਬਲਵਿੰਦਰ ਸਿੰਘ ਜੀ ਸਾਬਕਾ, ਇਹਨਾਂ ਨੇ ਵੀ ਆਪਣੀਆਂ ਦਿਲ ਦੀਆਂ ਗੱਲਾਂ ਜਿਹੜੀਆਂ ਉਹ ਮੈਂਬਰ ਸਾਹਿਬਾਨਾਂ ਨਾਲ, ਸਰਪੰਚ ਸਾਹਿਬ ਨਾਲ ਤੇ ਸਾਬਕਾ ਸੈਨਿਕਾਂ ਨਾਲ ਦਿਲ ਦੀਆਂ ਗੱਲਾਂ ਕਰੀਆਂ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦੱਸੇ। ਸਰਪੰਚ ਨਮ ਸਰਦਾਰ ਹਰਭਜਨ ਸਿੰਘ ਜੀ ਚਹਿਲ, ਇਹਨਾਂ ਨੇ ਵੀ ਇਸ ਸਤਿਕਾਰ ਨੂੰ ਕਬੂਲਿਆ ਤੇ ਸਨਮਾਨ ਹੈ ਜਿਹੜਾ ਉਹ ਕੀਤਾ, ਉਹ ਚੀਜ਼ ਨੂੰ ਬੜ੍ਹਾਵਾ ਦਿੰਦੇ ਹੋਏ ਆਪਣੇ ਚੰਦ ਸ਼ਬਦਾਂ ਰਾਹੀਂ ਬਹੁਤ ਪ੍ਰਭਾਵਿਤ ਹੋ ਕੇ ਇਮੋਸ਼ਨਲ ਗੱਲਾਂ ਕੀਤੀਆਂ ਤੇ ਵਾਅਦਾ ਕੀਤਾ ਕਿ ਮੈਂ ਇਹ ਜਿਹੜਾ ਤੁਹਾਡਾ ਦਿੱਤਾ ਹੋਇਆ ਸਨਮਾਨ ਇਹ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।